ਭਾਈ, ਵਾਰਮ ਅਪ ਹੋ ਲਓ, ਇੱਕੇ ਦਮ, ਇੱਕੇ ਦਮ ਕੰਮ ਖਿੱਚਿਆ ਜਾਣਾ। ਰੁਕਣਾ ਨਹੀਂ ਫਿਰ ਆਪਾਂ, ਗਰਮ ਗਰਮ ਹੋ ਲਓ। ਮੈਂ ਸੇਵਾ ਨਿਭਾ ਦੇ ਕਰਦਾ। ਅਸੀਂ ਤਾਂ ਤਾੜੀਆਂ ਮਾਰ ਕੇ ਐਪਰੀਸ਼ੀਏਟ ਹੀ ਕਰਨਾ। ਚਲੋ ਬਾਈ, ਆ ਤਾੜੀਆਂ, ਆ ਤਾੜੀਆਂ ਮਾਰ ਦਿਓ ਯਾਰ। ਖੜ ਜਾਓ। ਆ ਬਾਈ, ਬਾਈ, ਬਣਾ ਸਾਰਿਆਂ ਦੀ ਯਾਰ। ਵਾਹ ਜੀ ਵਾਹ। ਬਸ ਬਾਈ, ਵਾਧੂ ਆ ਜੀ, ਬਸ। ਸ਼ੁਕਰਾਨਾ ਬਾਈ ਜੀ। ਚੜ੍ਹਦੀ ਕਲਾ ਜੀ। ਆਜੋ ਸਾਰੇ, ਆਜੋ। ਬਣਾ ਮੈਂ, ਆਜੋ ਗੋਲ ਨੂੰ।
35, 37, 47, 46, 42, 43, 44, 45, 46, 47, 48, 49,
ਚੱਲ, ਚੱਲ, ਆ ਪੁੱਤ, ਕਿੰਨੇ ਲੱਗਦੇ ਨੇ? 50 ਪੂਰੇ ਕਰ ਦੇ। 50 ਕੋਈ ਲਾਉਂਦਾ ਨਹੀਂ। 50, 52, ਚੱਲ, ਤਾੜੀਆਂ ਮਾਰੋ।
52, 52।
ਬਾਹਰ ਤੇ ਗਿਣਨਾ ਵੀ 64।
65, 66, 67, 68, 70।
82।
3, 2, 1।
Very good, very good.
ਬਹੁਤ ਨਾ, ਨਾ, ਬਹੁਤ ਟਾਈਮ ਆ ਮੁੰਡੇ ਦਾ। ਜੋਸ਼ ਇਹਨਾਂ ਦੇ ਨਾਂ ਦੀਆਂ। ਜਿਨ੍ਹਾਂ ਨੇ ਨਹੀਂ ਲਾਈਆਂ, ਉਹਨਾਂ ਦੇ ਨਾਂ ਦੀਆਂ 20।
ਚਲੋ ਬਈ।
ਨਹੀਂ, ਨਹੀਂ, ਨਾਲ ਤੁਸੀਂ ਕਹਿਣਾ ਇੱਕ ਵਾਰ, ਓ ਯਾਰ, ਸਾਰੇ ਉੱਠੋ। ਕੀ ਕਹਿਣਾ?
ਸਾਰੇ ਉੱਠੋ।
ਠੀਕ ਆ? ਓ ਸਾਰੇ ਉੱਠੋ।
ਆਪ ਤੂੰ ਵੀ ਕਰ।
ਸੁਪਨਾ ਪਤਾ ਕੀ ਸੀ ਮੇਰਾ? ਸੁਪਨਾ ਇਹ ਸੀ ਕਿ ਮੈਂ ਹਰ ਇੱਕ ਪਿੰਡ ਦੇ ਗਰਾਊਂਡ 'ਚ ਜਾ ਕੇ ਮਿਹਨਤ ਕਰਨੀ ਆ। ਸੋਚਾਂਗਾ ਪੂਰਾ ਮੇਰਾ ਵੀ ਹੋ ਗਿਆ, ਬਾਈ ਦਾ ਵੀ ਹੋ ਗਿਆ।
ਮੈਨੂੰ 7-8 ਮਹੀਨੇ ਹੋ ਗਏ ਮੈਨੂੰ ਮਿਹਨਤ ਕਰਦੇ ਨੂੰ। ਹਾਂ, ਮੈਂ ਜਰਗ ਜਾ ਕੇ ਆਉਂਗਾ, ਅੱਜ ਰੱਬ ਨੇ ਉਰੇ ਮੇਲ ਕਰਾ ਦਿੱਤਾ।
ਆ ਵੀ ਜਰਗੇ ਆ, ਇਹ ਜਰਗੇ ਆ ਵੀ। ਤਾੜੀਆਂ ਮਾਰ ਲਓ ਫਿਰ। ਹੋਰ ਲਾਈਏ ਮਾੜੀ ਜੀ?
ਹਾਂਜੀ।
ਚੱਕ ਦਈਏ ਫੱਟੇ ਫਿਰ। ਹਾਂਜੀ। ਜ਼ੋਰ ਨਹੀਂ ਹੋਇਆ ਹੈ ਯਾਰ, ਨਿਆਣੇ ਕਹੀ ਜਾਂਦੇ ਨੇ ਜ਼ੋਰ ਨਹੀਂ ਹੋਇਆ। ਚੱਲ ਐਂ ਕਰਦੇ ਆ, ਐਂ ਕਰਾਂ ਵੀ।
ਚਲੋ ਲਾਉਣੀ ਹੈ।
ਆ ਜਾਓ।
ਚਲੋ ਲਾਉਣੀ ਆ, ਲਾਉਣੀ ਆ।
ਆਪਾਂ ਕਰਦੇ ਆ, ਹੁਣ ਸੁਣੋ, ਆਪਾਂ ਕਰਨੀ ਆ ਜੰਪਿੰਗ ਸਕੁਆਟ, ਠੀਕ ਹੈ? ਇਹ ਚ ਪਤਾ ਕੀ ਕਰਨਾ? ਜਾਂ ਇੱਥੇ ਬੈਠ ਗਏ, ਠੀਕ ਆ, ਉੜਨਾ ਪੂਰਾ ਉੱਚਾ, ਇੱਥੇ ਹੀ ਬਹਿ ਜਾਣਾ, ਫਿਰ ਇੱਕ, ਦੋ, ਠੀਕ ਆ? ਪ੍ਰਧਾਨ ਸਾਹਿਬ ਲਾਉਣਗੇ 50, ਆਪਾਂ 25। ਜੇ ਹਿੰਮਤ ਆ, ਉਹ ਤੁਹਾਡੀ ਇੱਛਾ। ਮੂਹਰੇ ਹੋ ਵੀ ਸ਼ੇਰਾ। ਆ ਜਾ ਸ਼ੇਰਾ। ਖੜ ਜਾ, ਇੱਕ ਮਿੰਟ, ਇੱਕ ਮਿੰਟ। ਰੋਬਿਨ, ਪੂਰੀ ਖੜੂਗਾ, ਕੁੱਤੇ ਚ ਪੈਰ ਨਾ ਦੇ। ਰੋਬਿਨ, 50 ਗਿਣਨੀਆਂ ਨੇ, ਠੀਕ ਆ? ਮੈਂ ਤਾਂ 25 ਲਾਉਣੀਆਂ ਨੇ। ਖੜਾ, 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 ਖੜਾ। ਉੱਚਾ ਉੱਡਣਾ। ਚਲੋ, ਇੱਕ,
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 20, 22, 23, 24, 25, 27, 28, 29,
ਤਗੜਾ, ਤਗੜਾ ਮਾਰੂ ਆ ਇਹ। ਇਹਨੂੰ ਅਸੀਂ ਬੰਦਾ ਮਾਰੂ ਐਸੇ ਹੀ ਕਹਿੰਦੇ ਹੁੰਦੇ ਆ ਪਿੰਡ। ਕੋਈ ਨਾ, ਸ਼ਾਬਾਸ਼। ਤਾੜੀ ਮਾਰ ਲਓ।
ਤਗੜਾ, ਤਗੜਾ।
ਓਕੇ, ਠੀਕ ਆ। ਕਿਸੇ ਨੇ ਪਾਣੀ ਤਾਂ ਨਹੀਂ ਪੀਣਾ? ਪਾਣੀ ਪੀਣਾ? ਹਾਂਜੀ। ਨਹੀਂ ਸਾਡਾ ਪੀਣਾ?
ਹਾਂਜੀ।
It's you again.
ਕਦੇ ਖੇਤਾਂ 'ਚ ਛਪਾਟੇ, ਕਦੇ ਜਿੰਮ 'ਚ ਮਸ਼ੀਨਾਂ, ਕਿੱਥੇ ਲੋਹਾ ਫੌਲਾਦੀ, ਕਿੱਥੇ ਖੜਕੀਆਂ ਟੀਨਾਂ। ਗੁੱਟ ਛੁੱਟਦਾ ਨੀ ਵੈਰੀ ਫਿਰੇ ਜਾਨ ਛੁਡਵਾਉਂਦਾ, ਜਿੰਦੇ ਲਾ ਸਾਡੇ ਨਾਲ ਮੱਥਾ ਲਾਉਣ ਲਈ।
ਸਲੋ ਮੋਸ਼ਨ ਦੇ ਵਿੱਚ ਸ਼ੇਪ ਵਧੀਆ ਹੋਣੀ ਚਾਹੀਦੀ ਹੈ।
ਮੱਥਾ ਲਾਉਣ ਲਈ। ਸਾਡੇ ਨਾਲ ਮੱਥਾ ਲਾਉਣ
ਸ਼ੇਪ ਵਧੀਆ ਹੋਣੀ ਚਾਹੀਦੀ ਹੈ, ਸ਼ੇਪ ਬਿਲਕੁਲ ਵਧੀਆ ਹੋਣੀ ਚਾਹੀਦੀ ਹੈ। ਸ਼ੇਪ ਦੇ
ਰੋਹਬ ਯਾਰਾਂ ਤੇ ਗੱਲਾਂ ਬਦਮਾਸ਼ੀ ਵਾਲੀਆਂ, ਲੱਤਾਂ ਝੱਲਣ ਨਾ ਭਾਰ ਗੱਲਾਂ ਥਾਪੀ ਵਾਲੀਆਂ।
ਅੱਧਾ ਪੰਜਾਬ ਲੱਗ ਗਿਆ ਬਈ।
ਸਾਨੂੰ ਨਿੱਤ ਲਾਉਂਦੇ ਆ ਸਕੀਮਾਂ ਨੀ ਤਾਂ ਜਿਨ੍ਹਾਂ ਦੀਆਂ ਗੰਦੀਆਂ ਯਾਰੀ ਵਾਲੀਆਂ। ਗੱਲ ਅਣਖਾਂ ਤੇ ਆ ਜੇ ਮੁੜ ਦੇਖਦੇ ਨੀ ਪਿੱਛੇ, ਮੁੰਡੇ ਮਜ਼੍ਹਬੀ
ਕਿਆ ਬਾਤ ਹੈ! ਹਾਂ ਯਾਰ, ਦੇਖੋ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਮੂਹਰੇ 300 ਬੰਦਾ ਖੜਾ, ਠੀਕ ਆ? ਮੈਂ ਕਿਉਂ ਕਹਾਂ 1.25 ਲੱਖ ਸੇ ਮੈਂ ਇੱਕ ਲੜਾਊਂ? ਮੈਂ ਤਾਂ ਤੁਹਾਨੂੰ 300 ਨੂੰ ਲੜਾਊਂਗਾ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਉਂ ਕਿਹਾ? ਉਹਨਾਂ ਕੋਲੇ ਬਾਕੀ ਬੰਦਾ ਨਹੀਂ ਸੀ ਕੋਈ ਲੜਾਉਣ ਨੂੰ। ਉਹ ਸਮੇਂ ਸਾਰੇ ਭੱਜ ਗਏ ਸੀ। ਬਾਬਾ ਜੀ ਕਹਿੰਦੇ, ਜਿਹੜਾ ਇੱਕ ਆ ਨਾ ਮੇਰਾ, ਮੈਂ ਇੰਨਾ ਤਾਕਤਵਰ ਬਣਾ ਦੂੰ, ਇਹਨੂੰ 1.25 ਲੱਖ ਨਾਲ ਲੜਾ ਦੂੰ। ਉਦੋਂ ਉਹਨਾਂ ਨੇ ਗੱਲ ਕਹੀ ਸੀ, 1.25 ਲੱਖ ਸੇ ਇੱਕ ਲੜਾਊਂ, ਕਿਉਂਕਿ ਕੋਈ ਵੀ ਗੱਲ ਜੇ ਨਿਕਲਦੀ ਆ ਨਾ ਅੰਦਰੋਂ, ਕਿਸੇ ਰੀਜ਼ਨ ਕਰਕੇ ਨਿਕਲਦੀ ਆ। ਬਾਬਾ ਜੀ ਕਹਿੰਦੇ, ਜਿਹੜਾ ਇੱਕ ਆ, ਇਹ 1.25 ਲੱਖ ਨਾਲ ਇਹੀ ਲੜੂ, ਔਰ ਉਹ ਲੜਿਆ ਵੀ ਆ। ਜਿਹੜੇ ਤੁਸੀਂ ਲਾਈਨਾਂ ਬਣਾ ਕੇ ਖੜ ਗਏ ਨਾ, ਤੁਸੀਂ ਉਹ 1.25 ਲੱਖ ਚੋਂ ਇੱਕ ਹੋ ਹੀ। ਇੱਕ ਵਾਰੀ ਆਪਣੇ ਆਪ ਲਈ ਤਾੜੀ ਮਾਰ ਲਓ। ਤੁਸੀਂ ਆਪਣਾ ਡਰ ਵੀ ਹਰਾਤਾ, ਤੁਸੀਂ ਇਹ ਲਹਿਰ ਦਾ ਹਿੱਸਾ ਵੀ ਬਣ ਗਏ। ਆ ਤੁਹਾਡਾ ਗਰਾਊਂਡ ਵੀ ਅੱਜ ਪੂਰਾ ਖੁਸ਼ ਹੋਊ ਕਿ ਨਹੀਂ? ਇਹਨੂੰ ਆਹੀ ਚੀਜ਼ ਚਾਹੀਦੀ ਆ ਗਰਾਊਂਡ ਨੂੰ। ਦੋ ਚੀਜ਼ਾਂ, ਇੱਕ ਗੁਰਦੁਆਰਾ ਸਾਹਿਬ, ਇੱਕ ਗਰਾਊਂਡ। ਜਿੱਦਣ ਇਹਦੇ ਨਾਲ ਟੁੱਟ ਗਏ, ਤੁਸੀਂ ਅੱਜ ਗਏ ਤੇ ਕੱਲ੍ਹ ਗਏ, ਇਕੱਲੀ ਗੁਰਦੁਆਰਾ ਸਾਹਿਬ ਨਹੀਂ, ਕੋਈ ਵੀ ਧਰਮ, ਕੋਈ ਹਿੰਦੂ ਆ ਚਾਹੇ ਕੋਈ ਸਿੱਖ ਆ, ਜਦ ਆਪਣੇ ਧਰਮ ਨਾਲੋਂ ਟੁੱਟ ਗਿਆ ਬੰਦਾ, ਅੱਜ ਗਿਆ ਤੇ ਕੱਲ੍ਹ ਗਿਆ। ਬਹੁਤ ਇਦਾਂ ਦੀਆਂ ਵੀਡੀਓਜ਼ ਆ ਰਹੀਆਂ ਨੇ, ਕਈ ਬੰਦੇ ਕਹਿੰਦੇ ਰੱਬ ਹੈ ਨਹੀਂ, ਕਹਿੰਦੇ ਨੇ ਕਿ ਨਹੀਂ? ਪਰਮਾਤਮਾ ਤੋਂ ਵੱਡਾ ਸਹਾਰਾ ਹੋਰ ਕੋਈ ਨਹੀਂ।
ਰੋਹਬ ਔਰਤਾਂ ਤੇ ਗੱਲਾਂ ਬਦਮਾਸ਼ੀ ਵਾਲੀਆਂ, ਲੱਤਾਂ ਝੱਲਣ ਨਾ ਭਾਰ ਗੱਲਾਂ ਥਾਪੀ ਵਾਲੀਆਂ। ਕਰਨ ਲਈ ਸਾਨੂੰ ਨਿੱਤ ਪਾਉਂਦੇ ਆ ਸਕੀਮਾਂ ਨੀ ਤਾਂ ਜਿਨ੍ਹਾਂ ਦੀਆਂ ਗੰਦੀਆਂ ਯਾਰੀ ਵਾਲੀਆਂ। ਗੱਲ ਅਣਖਾਂ ਤੇ ਆ ਜੇ ਦੇਖਦੇ ਨੀ ਪਿੱਛੇ, ਮੁੰਡੇ ਮਜ਼੍ਹਬੀ ਸਿੱਖਾਂ ਦੇ ਨਾਲ ਜੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ। ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ। ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ।
ਇੱਥੇ ਆ ਜਾਓ ਛੇਤੀ। ਆ ਛੇਤੀ, ਛੇਤੀ,
ਜਲਦੀ ਜਲਦੀ, ਆਹ ਪੋਜੀਸ਼ਨ ਤੇ ਆ ਜਾਓ।
ਆ ਛੇਤੀ।
ਛੇਤੀ ਭਾਈ, ਜਲਦੀ।
ਆ ਇੱਥੇ ਰੈਸਟ ਕਰ ਲਓ ਬਸ, ਉਰੇ ਰੈਸਟ ਕਰ ਲਓ ਖੜ ਕੇ। ਸਰਕਾਰਾਂ ਜ਼ਿੰਮੇਵਾਰ ਨੇ।
ਮੈਂ ਪਾਲਿਆ ਪੁੱਤ ਕੈਨੇਡਾ।
ਹਾਂ, ਜ਼ਿੰਮੇਵਾਰ ਆ ਨਾ। ਆਪਣੇ ਜਵਾਕਾਂ ਦੀ ਜ਼ਿੰਮੇਵਾਰੀ ਆਪਣੀ ਫਸਲ ਵਾਂਗ ਚੱਕਣ ਲੱਗ ਜਾਓ, ਫੇਰ ਕੋਈ ਚੀਜ਼ ਆਪਣੇ ਹਾਂ, ਸੋ ਇਹੀ ਚੀਜ਼ ਦਾ ਮੈਂ ਉਮੀਦ ਕਰਦਾ ਬਾਈ, ਕੋਈ ਮੈਂ ਗਲਤ ਗੱਲ ਨਹੀਂ ਕਹੀ ਹੋਊ।
ਫਸਲ ਸਮਝ ਕੇ ਪਾਲਿਆ।
ਜਿਹੜਾ ਤਾਂ ਸਿਆਣਾ, ਉਹਦੇ ਪੱਲੇ ਅੱਜ ਪੈ ਗਈ ਹੋਣੀ ਆ, ਨਹੀਂ ਸਵੇਰੇ 4 ਵਜੇ ਬਾਣੀ ਪੜ੍ਹਨ ਲੱਗ ਜਾਂਦੇ ਨੇ ਪਾਠੀ ਸਿੰਘ ਸਾਹਿਬ ਆਪਣੇ ਗੁਰਦੁਆਰਾ ਸਾਹਿਬ, ਠੀਕ ਆ। ਹੁਣ ਤਾਂ ਗੁਰਦੁਆਰਾ ਸਾਹਿਬ ਵੀ ਚਾਰ ਚਾਰ ਪੰਜ ਪੰਜ ਨੇ। ਜੇ ਉਹਨਾਂ ਦੀ ਬਾਣੀ ਸੁਣ ਕੇ ਵੀ ਤੁਹਾਡੇ 'ਤੇ ਅਸਰ ਨਹੀਂ ਹੋਇਆ ਤਾਂ ਬਾਈ ਸਾਡੇ ਵਰਗੇ ਦੇ ਆਉਣ ਦਾ ਕੋਈ ਫਰਕ ਨਹੀਂ ਪੈਣਾ। ਪਰ ਜਿਹੜਾ ਸਿਆਣਾ ਤੁਹਾਡੇ ਚੋਂ, ਉਹਨੂੰ ਅੱਜ ਮੈਨੂੰ ਲੱਗਦਾ ਵੀ ਥੋੜ੍ਹੀ ਬਹੁਤੀ ਅੱਗ ਤਾਂ ਉਹਦੇ ਅੰਦਰ ਬਲ ਗਈ ਹੋਣੀ ਆ। ਆਪਣੇ ਹੱਥਾਂ ਵੱਲ ਦੇਖ ਲਓ, ਤੁਸੀਂ ਖੁਦ ਜ਼ਿੰਮੇਵਾਰ ਹੋ ਤੁਹਾਡੀ ਜ਼ਿੰਦਗੀ ਦੇ, ਹੋਰ ਕੋਈ ਨਹੀਂ। ਬਟ ਇੱਕ ਵਾਰੀ ਆਪਣੇ ਆਪ ਲਈ ਤਾੜੀਆਂ ਮਾਰ ਦਿਓ। ਰੋਜ਼ ਰੋਜ਼ ਗਰਾਊਂਡ ਆਇਓ, ਅਸੀਂ ਪਿੰਡ ਪਿੰਡ ਜਾਂਦੇ ਆ, ਆਪਣੀ ਪੂਰੀ ਐਨਰਜੀ ਲਾਉਂਦੇ ਆ। ਪਰਸੋਂ ਪਿੰਡ ਜਾ ਕੇ ਆਏ ਆ, ਆਹ ਸਾਡੀ ਸਾਰੀ ਟੀਮ ਖੜ੍ਹੀ ਆ, ਇਹਨਾਂ ਚੋਂ ਕੋਈ ਸਾਰੇ ਐਜੂਕੇਟਡ ਬੰਦੇ ਨੇ। ਪਰਸੋਂ ਪਿੰਡ ਦੇ ਵਿੱਚ ਇਵੈਂਟ ਕੀਤਾ, ਇਵੈਂਟ ਕਰਦੇ ਕਰਦੇ ਐਕਸਰਸਾਈਜ਼ ਮੈਨੂੰ ਤਿੰਨ ਵਾਰੀ ਚੱਕਰ ਆਇਆ। ਹੁਣ ਵੀ ਤੁਸੀਂ ਦੇਖਦੇ ਹੋ ਮੇਰੀ ਅੱਖਾਂ ਸੁੱਜ ਗਈਆਂ ਹੋਣਗੀਆਂ, ਸੁੱਜ ਗਈਆਂ ਨਾ? ਇਹ ਅਸੀਂ ਇੰਨੀ ਫੋਰਸ ਨਾਲ ਕੰਮ ਕਰ ਰਹੇ ਹਾਂ, ਡਾਕਟਰ ਵੱਲੋਂ ਵੀ ਜਦ ਜਾਂਦੇ ਆ, ਉਹ ਕਹਿੰਦੇ ਨੇ ਕਿ ਜ਼ੋਰ ਨਹੀਂ ਲਾਉਣਾ, ਜ਼ੋਰ ਨਹੀਂ ਲਾਉਣਾ। ਅੱਖਾਂ ਸੁੱਜਣਾ ਗਲਤ ਗੱਲ ਹੁੰਦੀ ਆ ਬੰਦੇ ਦੇ ਦਿਲ ਲਈ, ਹਾਰਟ ਲਈ ਗਲਤ ਗੱਲ ਹੁੰਦੀ ਆ। ਇੰਨਾ ਬੋਲਣਾ, ਇੰਨਾ ਪਿੰਡਾਂ ਦੇ ਵਿੱਚ ਗਰਮੀ 'ਚ ਫਿਰਨਾ ਮਾੜਾ ਹੁੰਦਾ ਇੱਕ ਬੰਦੇ ਦੇ ਲਈ। ਪਰ ਅਸੀਂ ਫਿਰ ਵੀ ਪੂਰੀ ਫੋਰਸ ਨਾਲ ਕੰਮ ਕਰ ਰਹੇ ਹਾਂ, ਅਸੀਂ ਜ਼ਿੰਮੇਵਾਰੀ ਆਪ ਚੱਕਦੇ ਹਾਂ। ਹੁਣ ਰੋਜ਼ ਗਰਾਊਂਡ ਆਇਓ, ਅਸੀਂ ਐਵੇਂ ਹੀ ਅੱਗੇ ਹੋਰ ਗਰਾਊਂਡਾਂ ਦੇ ਵਿੱਚ ਜਾਂਦੇ ਰਹਾਂਗੇ, ਚੜ੍ਹਦੀ ਕਲਾ 'ਚ ਕੰਮ ਕਰਦੇ ਰਹਾਂਗੇ। ਤੁਸੀਂ ਆਪਣੇ ਇੱਕ ਇੱਕ ਵਾਰੀ ਸਾਰੇ ਹੱਥ ਉੱਪਰ ਕਰੋ ਕਿ ਅਸੀਂ ਇਹਨਾਂ ਨਾਲ ਆਪਣੀ ਜ਼ਿੰਮੇਵਾਰੀ ਚੱਕਾਂਗੇ। ਬਸ ਠੀਕ ਆ, ਆਹੀ ਹੱਥਾਂ ਨਾਲ ਹੁਣ ਤਾੜੀ ਮਾਰ ਦਿਓ। ਬਾਕੀ ਕਿਸੇ ਨੇ ਮਿਹਨਤ ਲਾਉਣੀ ਆ, ਜੇ ਤੁਹਾਨੂੰ ਹੈ ਕਿਸੇ ਨੂੰ ਸ਼ੌਂਕ ਵੀ ਲਾਉਣੀ ਆ, ਅਸੀਂ ਤਾਂ ਲਵਾਉਂਦੇ ਹੁੰਦੇ ਆ ਪਿੰਡਾਂ ਜਾ ਕੇ। ਲਾਈਏ ਫਿਰ ਬਾਈ, ਕਿਵੇਂ ਕਰੀਏ ਜੀ? ਆ ਜਾਓ ਫਿਰ, ਉਵੇਂ ਲਾਈਨਾਂ ਬਣਾ ਲਓ ਫਿਰ, ਜਿਵੇਂ ਪਹਿਲਾਂ ਖੜ੍ਹੇ ਸੀ। ਆਹ ਦੇਖੋ ਕਿੰਨੀ ਵਧੀਆ ਚੀਜ਼ ਆ, ਹੋਰ ਆਪਾਂ ਨੂੰ ਕੀ ਚਾਹੀਦਾ ਆਪਣੇ ਸੂਬੇ ਦੇ ਵਿੱਚ। ਸਰ ਜੀ ਦਾ ਨਾਮ ਆ ਬਚਿੱਤਰ ਸੰਧੂ, ਪਿੰਡ ਧੂੜਾ, ਵੈਸੇ ਮੋਹਾਲੀ ਰਹਿੰਦੇ ਨੇ। ਇਹ ਆਰਮੀ ਦੇ ਵਿੱਚੋਂ ਰਿਟਾਇਰ ਵੀ ਨੇ ਔਰ ਇਹਨਾਂ ਨੇ ਅੱਜ ਇੱਥੇ ਇਹ ਅਨਾਉਂਸ ਕੀਤਾ ਕਿ ਜਿਹੜੀ ਆਉਣ ਵਾਲੀ ਭਰਤੀ ਆ, ਚਾਹੇ ਉਹ ਪੰਜਾਬ ਪੁਲਿਸ ਦੀ ਆ, ਚਾਹੇ ਆਰਮੀ ਦੀ ਆ, ਇਹ ਕਹਿੰਦੇ ਮੇਰੇ ਵੱਲੋਂ ਫ੍ਰੀ ਟ੍ਰੇਨਿੰਗ ਕਰਵਾਈ ਜਾਊਗੀ ਪਿੰਡ ਬਰੜਵਾਲ ਦੇ ਵਿੱਚ ਬੱਚਿਆਂ ਨੂੰ ਜਿਨ੍ਹਾਂ ਨੇ ਭਰਤੀ ਹੋਣਾ, ਫਿਜ਼ੀਕਲ ਟ੍ਰੇਨਿੰਗ। ਔਰ ਇੱਥੋਂ ਤੱਕ ਨਹੀਂ, ਇਹਨਾਂ ਨੇ ਬੱਚਿਆਂ ਦਾ ਪਹਿਲਾਂ ਰਿਟਨ ਟੈਸਟ ਵੀ ਫ੍ਰੀ ਦੇ ਵਿੱਚ ਕਲੀਅਰ ਕਰਾਇਆ। ਉਹ ਕਹਿੰਦੇ ਹੁਣ ਨਿਕਲ ਗਿਆ ਰਿਟਨ ਟੈਸਟ, ਇਹ ਕਹਿੰਦੇ ਹੁਣ ਵੀ ਹੁੰਦਾ ਮੈਂ ਉਹ ਵੀ ਕਰਵਾ ਦੇਣਾ ਸੀ। ਸੋ ਸਾਨੂੰ ਇਹੋ ਜਿਹੇ ਸਾਡੇ ਭਰਾਵਾਂ ਦੀ ਨਾਲ ਜ਼ਰੂਰਤ ਆ। ਸਰ ਜੀ, ਸਿਹਤਾਂ ਠੀਕ ਨੇ? ਚੜ੍ਹਦੀ ਕਲਾ ਚੋਂ?
ਬਾਕੀ ਬਹੁਤ ਵਧੀਆ ਤੁਹਾਡਾ ਉਪਰਾਲਾ ਜੀ, ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਦੋ ਬੋਲ ਕੁਝ ਕਹਿਣਾ ਚਾਹੋ, ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਬੰਦੇ ਮਿਹਨਤ ਨਹੀਂ ਕਰਦੇ, ਇਹ ਕਹਿੰਦੇ ਕਿ ਅਸੀਂ ਭਰਤੀ ਹੋ ਜਾਈਏ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਬਾਈ ਦਾ ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਜਿੰਨਾ ਸਾਡੇ ਬਰੜਵਾਲ ਦੇ ਨੇ ਜਾਂ ਜੋ ਵੀ ਸਾਡੇ ਭੈਣ ਭਰਾ ਇੱਥੇ ਆਏ ਨੇ, ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਾਈ ਜੀ ਨੇ ਪਹਿਲੇ ਹੀ ਬੋਲਿਆ ਵੀ ਨਸ਼ੇ ਨੂੰ ਅਸੀਂ ਆਪਦੇ ਆਪ ਰੋਕ ਸਕਦੇ ਹਾਂ। ਜੇ ਆਪਾਂ ਆਪਣੇ ਪਰਿਵਾਰ ਤੋਂ ਸ਼ੁਰੂ ਕਰੀਏ ਤਾਂ ਅੱਗੇ ਤੱਕ ਜਾਊਗਾ। ਇਹ ਬਹੁਤ ਹੀ ਛੋਟੀ ਬਰੀਕੀ ਲਿਜਾਣਾ ਪਊ ਸਾਨੂੰ। ਜੋ ਅਸੀਂ ਨਸ਼ਿਆਂ ਤੋਂ ਬਚ ਗਏ ਤਾਂ ਸਾਰੀ ਚੀਜ਼ ਤੋਂ ਬਚ ਗਏ। ਸਭ ਤੋਂ ਪਹਿਲਾਂ ਅਸੀਂ ਕਹਿੰਦੇ ਵੀ ਸਿਹਤ ਸਾਡੀ ਤਾਂ ਠੀਕ ਹੋਊ, ਅਸੀਂ ਗਰਾਊਂਡ 'ਚ ਆਵਾਂਗੇ। ਬਾਕੀ ਜਿਹੜੇ ਬੱਚੇ ਨੇ ਗਰਾਊਂਡ 'ਚ ਆਉਣਾ ਤੇ ਮੰਨ ਲਾ ਜਿੰਨੀ ਛੋਟੀ ਉਮਰ ਲੈ ਕੇ ਲਾਟ ਉਮਰ ਤੱਕ ਕਿਸੇ ਨੇ ਫਿਜ਼ੀਕਲ ਫਿੱਟ ਕਰਨਾ, ਚਾਹੇ ਕਿਸੇ ਨੇ ਆਰਮੀ ਦੇ ਵਿੱਚ ਜਾਣਾ, ਚਾਹੇ ਪੰਜਾਬ ਫੋਰਸ, ਏਅਰ ਫੋਰਸ ਨੇ, ਜਿੰਨੀਆਂ ਵੀ ਫੋਰਸਾਂ ਨੇ, ਜਿੰਨਾ ਟਾਈਮ ਮੈਂ ਬਰੜਵਾਲ ਪਿੰਡ ਗਰਾਊਂਡ ਦੇ ਵਿੱਚ ਕੈਂਪ ਲਾਉਂਗਾ, ਕਿਸੇ ਵੀ ਪਿੰਡ ਦਾ ਬੱਚਾ।
ਬਾਈ ਜੀ, ਮੀਂਹ ਆ ਰਿਹਾ, ਸ਼ਾਰਟ ਚ ਕਰਕੇ ਆ ਜਾਓ।
ਕਿਸੇ ਵੀ ਬੱਚੇ ਤੋਂ ਫ੍ਰੀ ਤਿਆਰੀ ਕਰਾਉਂਗਾ ਬੱਚਿਆਂ ਨੂੰ।
ਚੜ੍ਹਦੀ ਕਲਾ ਸਰ ਜੀ, ਤੁਹਾਡੇ ਲਈ ਇੱਕ ਵਾਰੀ ਅਸੀਂ ਤਾੜੀਆਂ ਮਾਰਦੇ ਹਾਂ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ।
ਬਾਈ ਜੀ, ਅੱਜ ਨੌਜਵਾਨਾਂ ਦਾ ਜੋਸ਼ ਦੇਖ ਕੇ ਕਿਵੇਂ ਲੱਗਿਆ ਤੇ ਕੀ ਕਹਿਣਾ ਚਾਹੋਗੇ, ਕੋਈ ਮੈਸੇਜ ਦੇਣਾ ਚਾਹੋਗੇ?
ਬਾਈ, ਬਹੁਤ ਵਧੀਆ ਲੱਗ ਰਿਹਾ ਜੀ। ਤੁਸੀਂ ਖੁਦ ਦੱਸੋ ਵੀ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਬਸ ਦੇਖੋ, ਪ੍ਰਮਾਤਮਾ ਨੇ ਜਿਹੜਾ ਕਾਰਜ ਆਪਾਂ ਨੂੰ ਲਾਇਆ ਹੋਇਆ, ਆਪਾਂ ਉਹਦੇ ਤੇ ਲੱਗੇ ਹੋਏ ਆ। ਬਾਕੀ ਬਹੁਤ ਆਪਾਂ ਨੂੰ ਸਾਥ ਪਿੰਡਾਂ ਦੇ ਵਿੱਚੋਂ ਮਿਲ ਰਿਹਾ। ਮੈਂ ਮੀਡੀਆ ਨੂੰ ਵੀ ਬਾਈ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਸ ਲਹਿਰ ਨੂੰ ਤੁਸੀਂ ਦਿਖਾਓ, ਹਰ ਇੱਕ ਬੱਚੇ ਤੱਕ ਪਹੁੰਚਦੀ ਕਰੋ, ਤਾਂ ਕਿ ਸਾਨੂੰ ਹੋਰ ਜਿਹੜਾ ਫਲੋ ਮਿਲ ਸਕੇ, ਕਿਉਂਕਿ ਚਾਹੇ ਬੱਚੇ ਸਾਡੇ ਨੇ, ਚਾਹੇ ਮੀਡੀਆ ਦੇ ਜਿੰਨੇ ਪੇਜ ਬਣਦੇ ਆ, ਚਾਹੇ ਉਹਨਾਂ ਦੇ ਨੇ, ਇਹ ਸਾਰਿਆਂ ਲਈ ਕਾਰਜ ਆ ਬਾਈ। ਜਿਹੜੇ ਸਮਾਜ ਨੂੰ ਅਸੀਂ ਸੁਧਾਰ ਰਹੇ ਹਾਂ, ਇੱਥੇ ਹਰ ਇੱਕ ਦਾ ਬੱਚਾ ਪਲ ਰਿਹਾ ਤੇ ਵੱਡਾ ਹੋ ਰਿਹਾ। ਅਸੀਂ ਸਾਰਿਆਂ ਲਈ ਹੀ ਇਹ ਕਾਰਜ ਕਰ ਰਹੇ ਹਾਂ। ਤੁਸੀਂ ਸਾਡੇ ਲਈ ਨਾ ਕਰੋ, ਆਪਣੇ ਬੱਚਿਆਂ ਲਈ ਕਰ ਦਿਓ ਤਾਂ ਜ਼ਿਆਦਾ ਵਧੀਆ ਹੋਊਗਾ। ਮੈਂ ਕਹਿੰਦਾ ਵੀ ਸਾਡੇ ਨਾਲ ਚੀਜ਼ ਇਹ ਬਾਈ ਜ਼ਿਆਦਾ ਮਿਲੀ ਆ ਮੈਨੂੰ, ਜਿੱਥੇ ਕਿ ਮੈਂ ਤੱਕ ਦੇਖਿਆ ਵੀ ਸਾਰਾ ਮੀਡੀਆ ਬਾਈ ਪੇਡ ਪ੍ਰਮੋਸ਼ਨ ਤੇ ਟਿਕ ਚੁੱਕਿਆ। ਜੇ ਤੁਹਾਨੂੰ ਕੋਈ ਬੰਦਾ ਪੈਸਾ ਦੇ ਰਿਹਾ ਤਾਂ ਤੁਹਾਡੇ ਚੈਨਲ ਤੇ ਐਡ ਚੱਲ ਰਹੀ ਆ, ਨਹੀਂ ਤਾਂ ਕਿਸੇ ਨੂੰ ਕੋਈ ਮੈਨੂੰ ਲੱਗਦਾ ਲੇਖਾ ਦੇਖਾ ਹੈ ਨਹੀਂ। ਅਸੀਂ ਜਿੰਨਾ ਕੀਤਾ ਸੈਲਫ ਹੀ ਪ੍ਰਮੋਟ ਕੀਤਾ ਅੱਜ ਤੱਕ ਆਪਣੇ ਪੇਜਸ ਤੇ। ਆ ਬੱਚਿਆਂ ਨੇ ਆਈਡੀਆਂ ਬਣਾਈਆਂ ਹੋਈਆਂ ਨੇ, ਇਹ ਪ੍ਰਮੋਟ ਕਰਦੇ ਨੇ, ਪਰ ਕੋਈ ਸਪੋਰਟ ਨਹੀਂ ਬਾਈ ਕਿਸੇ ਪਾਸੇ ਵੀ। ਇਹ ਚੀਜ਼ ਆ।
ਫਿਰ ਪਿੰਡ ਪਿੰਡ ਜਾ ਕੇ ਕਰਦੇ ਹੋ ਸਰ?
ਹਾਂਜੀ, ਸਾਰੇ ਹੀ ਘੱਟੋ ਘੱਟ ਤਕਰੀਬਨ 70 ਪਿੰਡ ਅਸੀਂ ਕਵਰ ਕਰ ਚੁੱਕੇ ਆ ਜੀ ਅੱਜ ਤੱਕ। ਤੁਸੀਂ ਦੇਖ ਲਓ, ਮੈਨੂੰ ਲੱਗਦਾ ਇਹ ਸਵਾਲ ਤੁਸੀਂ ਮੈਨੂੰ ਪੁੱਛਿਆ ਵੀ ਪਿੰਡ ਪਿੰਡ ਜਾ ਰਹੇ ਹੋ, ਹੈਰਾਨੀ ਦੀ ਗੱਲ ਹੋਈ ਹੈ ਵੀ ਤੁਹਾਨੂੰ ਪਤਾ ਨਹੀਂ ਵੀ ਅਸੀਂ 70 ਪਿੰਡ ਕਵਰ ਕਰ ਚੁੱਕੇ ਹਾਂ।
ਜਨਤਾ ਨੂੰ ਦੱਸੋ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਜਾਗਰੂਕ
ਹਾਂ, ਜਿਨ੍ਹਾਂ ਨੂੰ ਨਹੀਂ ਪਤਾ ਹਲੇ ਜਾਂ ਸਮਾਜ ਸੇਵਕਾਂ ਨੂੰ ਪਤਾ ਨਹੀਂ ਹਲੇ ਵੀ ਇਹਨਾਂ ਵੱਲ ਆਉਣਾ ਚਾਹੀਦਾ ਲੋਕਾਂ ਨੂੰ।
ਹਾਂਜੀ ਸਰ, ਦੇਖੋ, ਬਹੁਤ ਜ਼ਿਆਦਾ ਜੀ, ਹਾਂ।
ਨੌਜਵਾਨ ਭਟਕੇ ਫਿਰਦੇ ਨੇ ਅੱਜ ਕੱਲ੍ਹ ਬਹੁਤ ਜ਼ਿਆਦਾ। ਯਾਨੀ ਜਿਹੜੇ ਸਮਾਜ ਸੇਵਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਕੋਈ ਮੈਸੇਜ ਦੇਣਾ ਚਾਹੋ ਵੀ ਜਿਹੜੇ ਨੌਜਵਾਨ ਤੁਸੀਂ ਕਰਵਾ ਰਹੇ ਹੋ ਪ੍ਰੋਗਰਾਮ, ਜਿਨ੍ਹਾਂ ਨੇ ਕਰਵਾਇਆ, ਇਹੋ ਜਿਹੇ ਵੀ ਹੋਰਾਂ ਨੂੰ ਵੀ ਕਰਵਾਉਣੇ ਚਾਹੀਦੇ ਨੇ।
ਹਾਂਜੀ, ਇਹ ਤਾਂ ਸੈਲਫ ਲੈਸ ਹੋ ਕੇ ਕਰਾਉਣਾ ਪੈਣਾ ਨਾ ਬਾਈ। ਆਪਣੇ ਆਪ ਨੂੰ ਨਾ ਦੇਖੋ ਜੀ, ਆਹ ਦੇਖੋ ਤੁਹਾਡੇ ਮੂਹਰੇ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹਾਂ। ਖੁਦ ਭੱਜ ਰਹੇ ਹਾਂ, ਚਿੱਟੇ ਕੁੜਤੇ ਪਜਾਮੇ ਪਾ ਕੇ ਬਾਈ ਕਦੇ ਗੰਦ ਸਾਫ਼ ਨਹੀਂ ਹੁੰਦਾ। ਜਿੰਨਾ ਟਾਈਮ ਤੁਹਾਡੇ ਕੁੜਤੇ ਪਜਾਮੇ ਗੰਦੇ ਨਹੀਂ ਹੁੰਦੇ ਇੱਥੇ ਵਿੱਚ ਆ ਕੇ ਇਹਨਾਂ ਦੇ, ਓਨਾ ਟਾਈਮ ਨਹੀਂ। ਸਾਡੇ ਇੱਕ ਵਾਰੀ ਜਿਹੜੀ ਟੀ-ਸ਼ਰਟ ਪੈ ਜਾਂਦੀ ਹੈ ਨਾ, ਦੂਜੀ ਵਾਰੀ ਪੈਂਦੀ ਨਹੀਂ। ਇਹ ਤਾਂ ਚਲੋ ਅੱਜ ਮੀਂਹ ਆ ਗਿਆ ਸੀ, ਇੱਥੇ ਉਹ ਪ੍ਰੋਗਰਾਮ ਨਹੀਂ ਕੀਤਾ, ਪਰ ਜਿਹੜੀ ਟੀ-ਸ਼ਰਟ ਪਜਾਮਾ ਘਰੋਂ ਪਾ ਕੇ ਆ ਕੇ ਦੂਜੀ ਵਾਰੀ ਪੈਂਦਾ ਨਹੀਂ। ਨਿਆਣੇ ਜਾਂ ਖਿੱਚ ਕੇ ਪਾੜ ਦਿੰਦੇ ਨੇ ਜਾਂ ਉਹ ਮਿੱਟੀ ਨਾਲ ਖਰਾਬ ਹੋ ਜਾਂਦਾ।
ਅਜਿਹੇ ਕੈਂਪ ਲਗਵਾਉਣੇ ਹੋਣ ਤਾਂ ਤੁਹਾਡੇ ਨਾਲ ਕਿਵੇਂ ਸੰਪਰਕ ਹੋ ਸਕਦਾ?
ਸਾਡੀ ਟੀਮ ਆ ਬਾਈ, ਪੂਰੀ ਕੰਮ ਕਰ ਰਹੀ ਆ, ਪਰ ਸਾਡੀਆਂ ਕੁਝ ਕੰਡੀਸ਼ਨਸ ਹੁੰਦੀਆਂ ਨੇ। ਕੋਈ ਉੱਥੇ ਕੋਈ ਪੋਲੀਟੀਕਲ ਐਡ ਨਾ ਕੀਤੀ ਜਾਵੇ, ਕੋਈ ਕਿਸੇ ਪਾਰਟਿਕੂਲਰ ਬੰਦੇ ਨੂੰ ਹਾਈਲਾਈਟ ਨਾ ਕੀਤਾ ਜਾਵੇ, ਬਸ ਉੱਥੇ ਪਿੰਡ ਦੇ ਬੱਚੇ ਹੋਣ ਤੇ ਉਹਨਾਂ ਲਈ ਪ੍ਰਬੰਧ ਹੋਵੇ।
ਠੀਕ ਹੈ ਜੀ। ਤੁਹਾਡਾ ਕੋਈ ਕੰਟੈਕਟ ਨੰਬਰ, ਮੈਸੇਜ ਦੇਣਾ ਚਾਹੋ?
ਮੈਸੇਜ ਸਰ, ਸਾਡਾ ਇੱਕ ਨੰਬਰ ਹੈਗਾ 9872478824। ਮੇਰੇ ਇੰਸਟਾਗ੍ਰਾਮ ਦੇ ਉੱਪਰ ਅਕਾਊਂਟ ਤੇ ਲਿਖਿਆ ਵੀ ਹੋਇਆ, ਉੱਥੋਂ ਤੁਸੀਂ ਚੈੱਕ ਕਰ ਸਕਦੇ ਹੋ ਤੇ ਟੀਮ ਨਾਲ ਗੱਲ ਕਰ ਸਕਦੇ ਹੋ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਇੱਕ ਵਾਰ ਮਾੜਾ ਜਿਹਾ ਇਹਨੂੰ ਬਿਠਾ ਲਈ ਕੋਲੇ।
ਹਾਂ ਪੁੱਤ, ਆ ਜਾ।